ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ। Singh Dairy Farm ਦੇ ਪੇਜ ਤੇ ਵੀਡੀਓ ਵੇਖ ਰਹੇ ਸਾਰੇ ਵੀਰਾਂ ਦਾ ਸਵਾਗਤ ਹੈ ਜੀ। ਤੇ ਅੱਜ ਤੁਹਾਨੂੰ ਇੱਕ ਸੱਜਰ ਸੂਣ ਵਾਲੀ ਮੱਝ ਦੀ ਵੀਡੀਓ ਲੈ ਕੇ ਤੁਹਾਡੇ ਲਈ ਆਏ ਆ। ਤੇ ਜਿਹੜੇ ਵੀਰ ਆ ਪੇਜ ਨਾਲ ਨਵੇਂ ਜੁੜੇ ਆ, ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਵੀਡੀਓ ਨੂੰ ਕਰ ਦਿਓ ਸ਼ੇਅਰ ਤੇ ਘੰਟੀ ਨੂੰ ਕਰ ਲਓ ਆਲ ਤੇ ਸੈੱਟ ਵੀ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਸਮੇਂ ਸਿਰ ਮਿਲਦਾ ਰਹੇ। ਤੇ ਦੋਸਤੋ, ਸਭ ਤੋਂ ਪਹਿਲਾਂ ਤੁਹਾਨੂੰ ਮੱਝ ਦੀ ਉੱਪਰ ਤੋਂ ਲੈ ਕੇ ਥੱਲੇ ਤੋਂ ਮੱਝ ਨੂੰ ਵਿਖਾ ਦਿੰਦੇ ਆ। ਤੇ ਸ਼ਾਮ ਦਾ ਟਾਈਮ ਹੈ ਤੇ ਕਰਕੇ ਥੋੜ੍ਹਾ ਹਨੇਰਾ ਪੈਂਦਾ ਆ। ਤੇ ਥਣਾਂ ਦੀ ਤੁਸੀਂ ਦੂਰੀ ਦੇਖ ਸਕਦੇ ਹੋ ਤੇ ਸਾਈਡ ਤੋਂ ਤੁਹਾਨੂੰ ਵਿਖਾ ਦਿੰਦੇ ਆ। ਥਣ ਦੇਖ ਸਕਦੇ ਹੋ, ਛੋਟਾ ਤੇ ਗੁੱਲੇ ਵਾਲਾ ਥਣ, ਮੋਟਾ ਥਣ। ਤੇ ਲੇਵੇ ਦੀ ਲੰਬਾਈ ਤੋਂ ਲੱਗ ਰਿਹਾ ਵੀ ਕਾਫੀ ਵਧੀਆ ਲੇਵਾ ਕੱਢੂਗੀ ਇਹ। ਤੇ ਪਿੱਠ ਪੁੜਾ ਦੇਖ ਸਕਦੇ ਹੋ, ਪੁੱਠੇ ਦੀ ਲੰਬਾਈ। ਤੇ ਮੀਡੀਅਮ ਸਾਈਜ਼ ਦੀ ਮੱਝ ਹੈ ਜੀ, ਨਾ ਹੀ ਹੈ ਵੀ ਕੱਦ ਕਾਠ ਵਾਲੀ ਆ ਤੇ ਨਾ ਹੀ ਮਧਰੀ ਆ, ਬਸ ਮੀਡੀਅਮ ਸਾਈਜ਼ ਦੀ ਮੱਝ ਹੈ ਇਹ। ਹਾਂਜੀ ਵੀਰ ਜੀ, ਤੁਹਾਡਾ ਸ਼ੁਭ ਨਾਮ ਕੀ ਹੈ ਜੀ?
ਮੇਰਾ ਨਾਮ ਮਣੀ ਹੈ ਜੀ।
ਮਣੀ ਜੀ। ਤੇ ਪਿੰਡ ਆਪਣਾ ਆ ਗਿਆ ਕਾਂਗੜ ਜੀ।
ਪਿੰਡ ਆਪਣਾ ਕਾਂਗੜਾ ਜੀ।
ਤੇ ਜ਼ਿਲ੍ਹਾ ਬਠਿੰਡਾ ਤੇ ਤ- ਤਹਿਸੀਲ ਫੂਲ।
ਜ਼ਿਲ੍ਹਾ ਬਠਿੰਡਾ। ਹਾਂਜੀ।
ਤੇ ਮੱਝ ਆਪਣੀ ਕਿੰਨਵੇਂ ਸੂਏ ਜੀ ਇਹ?
ਇਹ ਚੌਥੇ ਸੂਏ ਸੂਣੀ ਹੈ ਜੀ।
ਚੌਥੇ ਸੂਏ ਜੀ। ਤੇ ਸੂਣ ਚ ਦੇ ਕਿੰਨਾ ਟਾਈਮ ਪਿਆ ਜੀ?
ਹੁਣ ਜੇ ਪੰਜ ਦਿਨ ਰਹਿ ਗਏ ਜੀ।
ਅੱਛਾ, ਸੂਣ ਚ ਦੇ ਪੰਜ ਦਿਨ ਰਹਿ ਗਏ ਆ।
ਹਾਂ।
ਤੇ ਤੁਸੀਂ ਤੋਰ ਕੇ ਵਿਖਾਓਗੇ ਜੀ?
ਹਾਂਜੀ।
ਲਓ ਜੀ, ਤੁਹਾਨੂੰ ਤੋਰ ਕੇ ਵਿਖਾਉਂਦੇ ਆ। ਤੇ ਤੋਰ ਤੋਂ ਤੁਸੀਂ ਅੰਦਾਜ਼ਾ ਲਾ ਸਕਦੇ ਹੋ। ਤੇ ਲੇਵੇ 'ਚ ਜੀ ਕਾਫੀ ਢਿੱਲਾਂ ਪਈਆਂ ਆ ਤੇ ਇਹ ਤੋਂ ਜੱਜਮੈਂਟ ਲੱਗਦਾ ਵੀ ਸੂਣ ਦੇ ਵਿੱਚ ਇਹ ਦਿਨ ਲਾਊਗੀ ਅਜੇ ਤੇ ਕਾਫੀ ਵਧੀਆ ਲੇਵਾ ਬਣਾਊਗੀ। ਲਓ ਜੀ, ਤੋਰ ਤੋਂ ਜੱਜਮੈਂਟ ਲਾ ਸਕਦੇ ਹੋ ਤੇ ਤੁਸੀਂ ਤਸੱਲੀ ਕਰਕੇ ਖਰੀਦਣੀ ਹੈ ਮੱਝ ਆਪ। ਤੇ ਵੀਰਾਂ ਤੋਂ ਪੁੱਛਦੇ ਆ ਵੀ ਇਹਦਾ ਪਿਛਲੇ ਸੂਇਆਂ ਦੇ ਵਿੱਚ ਦੁੱਧ ਕਿੰਨਾ ਰਿਹਾ ਆ। ਵੀਰ ਜੀ, ਪਿਛਲੇ ਸੂਇਆਂ 'ਚ ਦੁੱਧ ਕਿੰਨਾ ਰਿਹਾ ਦਾ ਜੀ?
ਇਹ ਪੰਦਰਾਂ ਸੋਲਾਂ ਕਿਲੋ ਦੁੱਧ ਸੀਗਾ ਜੀ ਪਿਛਲੇ ਸੂਏ।
ਅੱਛਾ ਜੀ।
ਹਾਂ।
ਤੇ ਤੁਸੀਂ ਇਹਦਾ ਕੀ ਮੁੱਲ ਮੰਗਦੇ ਹੋ ਜੀ?
ਮੁੱਲ ਆਪਾਂ ਫੋਨ ਤੇ ਕਰ ਲਾਂਗੇ।
ਅੱਛਾ, ਫੋਨ ਤੇ ਜੀ।
ਹਾਂਜੀ ਹਾਂ।
ਤੇ ਤੁਸੀਂ ਆਪਣਾ ਮੋਬਾਈਲ ਨੰਬਰ ਬੋਲ ਦਿਓ ਜੀ।
ਮੋਬਾਈਲ ਨੰਬਰ ਹੈਗਾ ਜੀ ਆਪਣਾ ਚੁਰਾਨਵੇਂ ਇੱਕ ਸੌ ਸਤੱਤਰ ਜੀ, ਚੁਰਾਨਵੇਂ ਇੱਕ ਸੌ ਸਤਾਨਵੇਂ।
ਚੁਰਾਨਵੇਂ ਇੱਕ ਸੌ ਸਤੱਤਰ ਚੁਰਾਨਵੇਂ ਇੱਕ ਸੌ ਸਤਾਨਵੇਂ।
ਚੁਰਾਨਵੇਂ ਇੱਕ ਸੌ ਸਤਾਨਵੇਂ। ਹਾਂਜੀ ਹਾਂਜੀ।
ਲਓ ਜੀ, ਇਹ ਨੰਬਰ ਵੀਰ ਦਾ ਜੀ। ਤੁਸੀਂ ਇਸ ਨੰਬਰ ਤੇ ਇਹਨਾਂ ਨਾਲ ਸੰਪਰਕ ਕਰਕੇ ਖਰੀ- ਖਰੀਦ ਲੈਣੀ ਆ ਮੱਝ। ਤੇ ਬਾਕੀ ਤੁਹਾਨੂੰ ਦੁਬਾਰਾ ਤੋਂ ਦੁਬਾਰੇ ਮੱਝ ਵਿਖਾ ਰਹੇ, ਫਿਰ ਦੁਬਾਰਾ ਦੇਖ ਸਕਦੇ ਹੋ। ਬਹੁਤ ਵਧੀਆ ਮੱਝ ਹੈ ਜੀ ਤੇ ਘਰੇਲੂ ਮੱਝ ਹੈ ਜੀ ਇਹ। ਤੇ ਚੋਣ ਨੂੰ ਵੀ ਵਧੀਆ ਠੰਡੀ ਸੀਲ ਰਹੂਗੀ। ਤੇ ਠੰਡੀ ਸੀਲ ਦਾ ਕੋਈ ਚੱਕਰ ਤੇ ਕੋਈ ਨਹੀਂ ਹੈ?
ਨਾ ਜੀ, ਪੂਰੀ ਵਧੀਆ ਠੰਡੀ ਸੀਲ ਹੈ, ਹਾਂ ਜੀ, ਇਹੋ ਜਿਹੀ ਕੋਈ ਗੱਲ।
ਆਮ ਪਸ਼ੂ।
ਹਾਂ ਜੀ। ਹਾਂ ਹਾਂ ਜੀ।
ਤੇ ਤੁਸੀਂ ਥਾਂ ਹੱਥ ਲਾ ਕੇ ਬੜਾ ਜੱਜਮੈਂਟ ਕਰਾ ਦਿੰਦੇ ਜੀ। ਲਓ ਜੀ ਦੋਸਤੋ, ਜਿਹੜੇ ਵੀਰ ਚੈਨਲ ਨਾਲ ਨਵੇਂ ਜੁੜੇ, ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਵੀਡੀਓ ਨੂੰ ਕਰ ਦਿਓ ਸ਼ੇਅਰ। ਧੰਨਵਾਦ ਜੀ।